ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜੇ ਬਲੌਗ ਨੂੰ ਪਹਿਲੀ ਵਾਰ ਦੇਖਦੇ ਹੁੰਦੇ ਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਟਾਈਮ ਹੋ ਗਿਆ 4:30 ਦਾ। ਵੀਰ ਜੀ, ਟੂਟੀ ਨਹੀਂ ਆਈ ਅੱਜ? ਵੀਰ ਜੀ ਲੱਗੇ ਆ ਪਾਣੀ ਪਿਆਉਣ ਪਸ਼ੂਆਂ ਨੂੰ। ਹਾਂ, ਇੱਧਰ ਨੂੰ ਕਵਰਪ੍ਰੀਤ, ਮਾੜਾ ਜਿਹਾ ਗੇਟ ਵੱਲ ਹੋਰ ਛੱਡ ਦੇ, ਇੱਧਰ ਨੂੰ ਮਾੜਾ ਜਿਹਾ। ਅੱਜ ਸੀਰਾ ਲੇਟ ਆਈ ਆ, ਪਸ਼ੂਆਂ ਥੱਲੇ ਹੋ ਗਈ ਆ, ਹੁਣ ਸਫਾਈ ਹੋਈ ਆ, ਬੁੱਕਰ ਬੁੱਕਰ ਮਾਰਤੀ ਆ ਵਧੀਆ। ਤੇ ਕਿਹੜੀ ਗਾਂ ਦੇ ਆਉਂਦਾ ਸੀ ਫੋਨ? ਬਰਕੰਦੀ ਵਾਲੀ ਦੇ ਮੋਟੇ? ਅੱਛਾ। ਡਾਕਟਰ ਨੂੰ ਦੱਸ ਕੇ ਲਿਆਇਆ ਦਵਾਈ? ਗਰਮੀ ਕਰਕੇ ਹੈ ਨਾ? ਕੋਈ ਨਹੀਂ, ਸਾਹ ਵਾਲੀ ਚੀਜ਼ ਆ। ਇਹਨਾਂ ਨੂੰ ਵੀ ਵਿਚਾਰੀਆਂ ਨੂੰ ਆਪਦੇ ਵਰਗਾ ਢਿੱਲ ਮੱਸ ਕਿਤੇ ਨਾ ਕਿਤੇ ਹੋ ਹੀ ਜਾਂਦੀ ਹੈ, ਮੌਸਮ ਬਦਲਦਾ। ਅੱਜ ਰੱਜੀ ਹੋਈ ਨਹੀਂ ਨਵੀਂ। 5 ਵਜੇ ਧਾਰਾਂ ਦਾ ਟਾਈਮ ਹੋ ਜਾਣਾ। ਮੌਸਮ ਕਾਫੀ ਬਦਲ ਗਿਆ ਹੈ ਤੇ ਕੱਲ ਆਪਾਂ ਤੁਹਾਨੂੰ ਅੰਦਰਲੇ ਪਾਸੇ ਦਿਖਾਇਆ ਸੀਗਾ। ਤਕਰੀਬਨ ਅੱਜ ਸਾਰੇ ਪੈਪ ਹੀ ਵਿਚਾਰਿਆਂ ਨੇ ਲਾਹ ਲਏ ਟਰਾਲੀ ਚੋਂ, ਬੋਰ ਵਾਲਿਆਂ ਨੇ। ਆਪਾਂ ਦਿਖਾਉਂਦੇ ਤੁਹਾਨੂੰ। ਸਭ ਤੋਂ ਪਹਿਲਾਂ ਤਾਂ ਦੇਖੋ, ਮੈਂ ਤਾਂ ਅੰਗੂਠਾ ਜਿਹਾ ਨੰਗਾ ਕਰ ਲਿਆ, ਵੱਢ ਤਾ ਥੋੜਾ ਜਿਹਾ, ਜਦੋਂ ਸਰਦਾ ਨਹੀਂ, ਕੀ ਕਰਾਂ। ਆਪਾਂ ਦਿਖਾਉਂਦੇ ਤੁਹਾਨੂੰ ਇੱਧਰ ਆਪਣੇ ਬੋਰ ਹੋ ਰਿਹਾ ਗਲੀ 'ਚ, ਸਰਕਾਰੀ ਬੋਰ। ਬਾਈ ਬੋਰ ਕਰਦੇ ਆ। ਆ ਜਾ ਲੀਜਾ। ਸਮਾਨ ਆਪਣੇ ਘਰੇ ਰੱਖਿਆ ਵਾ ਇਹਨਾਂ ਦਾ। ਮੈਂ ਵੀ ਜਦੋਂ ਪੈਣ ਲੱਗ ਜਾਂਦੀ ਆ ਪੀੜ ਤੇ ਉਦੋਂ ਪਾ ਲੈਂਦੀ ਆ ਬੰਗਣਾ ਜਿਹਾ, ਨਹੀਂ ਮੈਨੂੰ ਨਹੀਂ ਪਤਾ ਲੱਗਦਾ। ਹਾਂ ਹਾਂ, ਤੇ ਇੱਧਰ ਆਪਣੀ ਕੇਪੋ, ਕੇਪੋ, ਕੇਪੋ ਕੌਰ।
ਕਰਨ ਕੱਲ੍ਹ ਦਾ ਗਿਆ, ਅੱਜ ਸੁਬਾਹ ਆਇਆ। ਗੱਡੀਆਂ ਦੋਨੇ ਬਾਹਰ, ਹੁਣ ਧੋ ਕੇ ਲਾਵਾਂਗੇ ਅੰਦਰ। ਤੇ ਰਜਾਈਆਂ ਤੇ ਚੜਾਉਣੀ ਆ ਗਲਾਫ। ਹੁਣ ਤਾਂ ਇੱਕ ਵਾਰ ਦੋਨੇ ਪਿਓ ਪੁੱਤ ਸੁੱਤੇ ਪਏ ਆ। ਮੌਸਮ ਬਦਲ ਗਿਆ ਕਰਕੇ ਨਾ ਇਸ ਵੇਲੇ ਥੋੜੀ ਜਿਹੀ
ਆਂਟੀ ਬਣਾ ਦੇ ਬਲੌਗ।
ਝਾਕੀ ਜਿਹੀ ਲਾਉਣ ਨੂੰ। ਗੱਗੇ ਡਾਂਸ ਕਰਕੇ ਆਈ ਅੰਦਰ। ਹੁਣ ਰੱਖ ਦੇ ਤੂੰ ਇਹ ਵੀਰ ਜੀ ਦਾ ਫੋਨ। ਬੰਦ ਕਰ ਦੇ, ਨੈਟ ਖਤਮ ਕਰ ਦੇਂਗੀ। ਰਜਾਈਆਂ ਦੇ ਗਲਾਫ ਧੋਤੇ ਸੀਗੇ, ਧੋ ਕੇ ਸੁਕਾ ਕੇ ਰੱਖ ਲਏ। ਗੱਗੇ ਚੜਾਈ ਦੇ ਹੌਲੀ ਹੌਲੀ।
ਦਾਲ ਵੇਖੀ, ਦਾਲ ਆ ਕੇ।
ਮਰ ਗਈ ਮੈਂ।
ਆਉਣੀ ਹੈ ਵੇਖ ਤਾਂ।
ਦਾਲ ਵੇਖਾਂ ਮੈਂ ਘੋਟ ਦੇ। ਦਾਲ ਘੋਟਦੇ ਆ ਕਦੇ ਲੱਗਦਾ ਟਾਈਮ। ਮੈਂ ਧਨੀਆ ਪਾ ਕੇ ਗੁਰਦੁਆਰੇ ਕੱਢ ਕੇ ਬਣਾਉਣ ਜਾਣਾ ਬਾਅਦ ਚ।
ਦਾਲ ਤਾਂ ਬਣ ਗਈ ਹੋਊਗੀ ਜਿਹੜੇ ਹਿਸਾਬ ਨਾਲ ਧਰੀ ਵੀ ਆ।
ਤੇ ਹੋਰ 3 ਵਜੇ ਪਾਤੀ ਸੀ ਦਾਲ ਮੈਂ। ਹਾਂ, 3 ਵਜੇ ਕਿਉਂ?
ਹਾਂ ਬਸ ਘੋਟ ਦੇ, ਘੋਟ ਦੇ, ਪਈ ਉੱਤੇ ਹੀ ਰਹਿਣ ਦੀ ਤੇ ਥੋੜਾ ਜਿਹਾ ਨਾ ਪਾਣੀ ਪਾ ਦੀ, ਥੋੜਾ ਜਿਹਾ ਪਾ।
3 ਵਜੇ ਕਿਉਂ? 2 ਵਜੇ। ਹਾਂ, 2 ਵਜੇ ਗੁਰਦੁਆਰੇ ਦੀ ਕੱਢਣੀ ਆ, ਫਿਰ ਜੂਠਾ ਨਾ ਹੋ ਜੇ ਕੰਮ।
ਹਾਂ ਹਾਂ, ਨਹੀਂ ਧਨੀਆ ਵਢਾਉਨੇ ਆ।
ਹਾਂ, ਧਨੀਆ ਪਿਆ ਵੇਖ ਇੰਨਾ ਕੁ ਬਹੁਤ ਆ।
ਨਹੀਂ ਨਹੀਂ, ਹੋਰ ਵੱਢ ਲਾਂਗੇ, ਕੋਈ ਨਹੀਂ, ਪੈ ਜਾਊਗਾ ਉੱਤੋਂ ਦੀ। ਤੂੰ ਘੋਟ ਕੇ ਨਾ ਪਾਣੀ ਪਾ ਦੇ।
ਚੰਗਾ, ਉੱਤੇ ਹੀ ਪਈ ਰਹਿਣ ਦੇ।
ਹਾਂ ਇਹ ਤਾਂ ਥੋੜਾ, ਹਾਂ ਕੋਈ ਨਹੀਂ, ਹੋਰ ਲਿਆ।
ਚੱਲ ਲੱਕੜ ਕੱਢ ਜੂੰਗੀ, ਉੱਤੇ ਹੀ ਪਈ ਰਹਿਣ ਦੂੰਗੀ।
ਠੀਕ ਆ, ਲੈ ਦੇ। ਦੇਖੋ ਮੈਂ ਤਾਂ ਅੰਗੂਠਾ ਜਿਹਾ ਬਾਹਰ ਕੱਢ ਲਿਆ। ਇਹ ਨਾ ਇਹਨੂੰ ਕਸ ਪੈਂਦਾ ਸੀ ਕਰਕੇ ਨਾ ਰਾਣੀ ਸੋਜ ਵੀ ਤਾਂ ਹੀ ਸੀ ਕੁਛ ਜ਼ਿਆਦਾ।
ਹੂੰ।
ਵੱਢ ਤਾਂ ਇੱਥੋਂ
ਕੀ ਨੇ?
ਵੀਰ ਜੀ ਤੋਂ ਵੜਾ।
ਮੂਹਰੇ ਉਂਗਲਾਂ ਬਾਹਲੀਆਂ ਸੁੱਜੀਆਂ ਸੀ।
ਕੋਈ ਨਹੀਂ, ਹੁਣ ਹੌਲੀ ਬਸ ਸਵੇਰ ਦੀ ਦਿਹਾੜੀ ਆ।
ਚੱਲ ਹੁਣ ਠੀਕ ਹੋ ਜਾਊਗਾ।
ਪਰਸੋਂ ਨੂੰ, ਪਰਸੋਂ ਨੂੰ ਨਾ ਚੱਲ ਬੁੱਧਵਾਰ ਨੂੰ, ਉਹਨੇ ਵੀਰਵਾਰ ਨੂੰ ਕਿਹਾ, ਮੈਂ ਤਾਂ ਬੁੱਧਵਾਰ ਨੂੰ।
ਹਾਂ, ਨਹੀਂ ਨਹੀਂ, ਕੋਈ ਨਹੀਂ, ਹੁਣ ਇੱਕ ਦਿਨ ਹੋਰ ਰੱਖ ਲਾ।
ਤੜਕਾ ਲਾਉਣਾ ਦਾਲ ਨੂੰ।
ਪੱਟ ਤਾਂ ਪੱਟ ਤਾਂ ਅੱਧਾ ਆਂਟੀ ਨੇ।
ਪਤਾ ਨਹੀਂ ਅਮਰ ਨੂੰ ਪਤਾ ਹੋਊਗਾ ਜੇ ਲਾਇਆ। ਹਾਂਜੀ, ਹੱਥ ਹੋਊਗਾ ਨਾ ਮਾੜਾ ਜਿਹਾ ਕੰਮ ਵੀ ਹੋ ਜਾਊਗਾ ਮੇਰੇ ਤੋਂ। ਉਹ ਬਾਹਲਾ ਕਸ ਪਾਇਆ ਪਿਆ ਸੀਗਾ। ਲੈ ਵੀਰੇ ਦੀ ਘੜੀ ਚਾਰਜ ਲਾ ਦੇ।
ਦਿਖਾਈ ਆਂਟੀ ਕਿਵੇਂ ਦੀ ਹੈ? ਛੱਡੀ
ਐਪਲ ਵਾਚ ਆ, 50,000 ਦੀ ਆ।
ਚੱਲਦੀ ਵੀ ਹੈ? ਦਿਖਾਈ ਕੀ ਚੱਲਦਾ ਏ?
ਜਗਤਾਰ ਇੱਧਰ ਆ, ਤੂੰ ਗਰਮ ਕਰਿਆ।
ਇਹ ਤਾਂ ਬਹੁਤ ਭੈੜੀ ਆ। ਕੇਪੀ ਸੱਟ ਨਾ ਖਾ। ਵੀਰ ਜੀ ਤੂੰ ਸੰਗਲ ਫੜ ਨਾ ਗਾਲ ਵਾਲਾ,
ਉਹ ਵੇਖੀ, ਤੂੰ ਪਰਾਂ ਹੋ ਜਾ ਸੋਰਾ।
ਫੜ ਤਾਂ ਲੈ, ਫੜ ਲੈ ਹੁਣ।
ਬਸ ਹੋਰ ਥੋੜੀ ਹੈਗੀ ਹੈ।
ਇਹਨੂੰ ਪਤਾ ਹੀ ਨੀ ਲੱਗਾ ਮੈਨੂੰ ਕੀ ਕਰਦੇ ਆ।
ਐਂ ਕਰ। ਹੋਰ ਆ ਥੋੜੀ ਜਿਹੀ ਇੱਧਰ ਨੂੰ।
ਪਈ ਆ ਹਜੇ ਵੀ ਜੇ ਭਲਾ ਆਪੇ ਆਰਾਮ ਨਾਲ ਕਿਵੇਂ ਢੈ ਢੈ ਕਰਦੀਆਂ।
ਐ ਨਹੀਂ ਜੱਫਾ ਮਾਰੀਦਾ ਹੁੰਦਾ ਪੁੱਤ। ਐਂ ਫੱਟ ਮਾਰ। ਹਾਂ, ਜੱਫ ਮਾਰ ਦੂ ਪੁੱਤ, ਹੈ ਤੇ ਭੈਣ ਦੇ ਨਹੀਂ ਫੈਰ ਮਾਰ ਦੂਗੀ।
ਹੱਥੂ ਨਾ ਲੈ ਲਿਓ, ਲੈ ਲਵੇ।
ਨਹੀਂ ਨਹੀਂ ਨਹੀਂ। ਬਸ ਚਲੋ ਜੀ।
ਮਲਦੇ ਮਾੜਾ ਗਲ ਜਿਹਾ ਮਲਦੇ। ਕਿਹੜਾ ਸੀ ਇਹ, ਕਾਹਦਾ ਸੀ ਪਾਊਡਰ?
ਇਹ ਯਾਰ ਗੋਹੇ ਥਾਈ ਨਾ ਲਹੂ ਜਿਹਾ ਕਰੀ ਜਾਂਦੀ ਆ।
ਕਿਹੜੇ ਡਾਕਟਰ ਨੇ ਲਿਖ ਕੇ ਦਿੱਤਾ ਸੀ?
ਰਾਣੇ ਨੇ। ਜੱਗੇ। ਅੱਜ ਤੈਨੂੰ ਮੈਂ ਹੋਰ ਗੱਲ ਦੱਸ ਦੇਣਾ, ਅੱਜ ਮੈਂ ਪਿਸ਼ਾਬ ਵੀ ਕਰਨਾ ਕਰ।
ਹੋਰ ਮੈਨੂੰ ਤਾਂ ਇਹਨਾਂ ਨੂੰ ਵੇਖ ਵੇਖ ਕੇ ਘਬਰਾ ਆਈ ਜਾਂਦਾ।
ਆ ਚੱਲ ਚੱਲ।
ਆਏ ਮਾੜਾ ਜਿਹਾ ਨੂੰ ਆਏਂ ਜੇ ਕਰ ਫੜ ਕੇ ਪੂੰਜੇ ਫੜ ਲਾ ਫਿਰ।
ਇੱਕ ਮਿੰਟ, ਇਧਰੋਂ ਕਰਦਾ ਮੈਂ ਫੜ ਕੇ। ਲਿਆ।
ਖੜ ਜਾ, ਮੈਨੂੰ ਆਹ ਪੂੰਜੇ ਤੇ ਪੂੰਜੇ ਜਿਹਾ ਲਾ ਦੱਸਦੀ ਹਾਂ ਤੁਹਾਨੂੰ। ਤੂੰ ਇੱਥੇ ਰੱਖ ਲਾ, ਉਹ ਵੀ ਚੱਕ ਕੇ ਰੱਖ ਇੱਥੇ ਮੰਜੇ ਤੇ ਰੱਖ ਲਾ ਦੋਨੇ। ਉਵੇਂ ਤੇ ਇਹਦੀ ਲਾ ਲਾ। ਹਾਂ ਚੱਲ ਆ ਜਾ, ਆ ਜਾ।
ਹਾਂ ਸ਼ੁਰਾ। ਹੋਰ ਉਹਨੇ ਉੱਠਾ।
ਉਹ ਵੀ ਸੁੱਤਾ ਪਿਆ।
ਆ ਜਾ।
ਨਾ ਆਉਣਾ ਨਹੀਂ, ਧੋਣਾ ਨਹੀਂ, ਆ ਗਿਆ ਆ ਗਿਆ ਹੋਈ ਜਾਂਦੀ ਰਹਿੰਦੀ ਹੈ।
ਹੁਣ ਨਾ।
ਨਹਾ ਕੇ ਜਾਣਾ, ਕਿਤੇ ਵੀ ਜਾਣਾ। ਚੱਲ ਚੱਕ ਬੈੱਡ, ਰੱਖ ਕੇ ਸਮਾਨ। ਹਾ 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 ਹਾ।
ਲੰਮੀਆਂ ਹੀ ਪੈਣਗੀਆਂ ਉਹ ਤਾਂ ਡਬਲ।
ਹਾਂ ਦੋਨੇ ਆਈ ਪਾ ਦੇ ਵਿੱਚ। ਇੱਧਰ ਨੂੰ ਕਰ ਦੇ ਥੱਲੇ ਨੂੰ ਚੰਗੀ ਤਰ੍ਹਾਂ।
ਇੱਧਰ ਨੂੰ ਵੱਡੀ ਉਤਲੀ ਕਰਾਂਗੇ।
ਠੀਕ ਆ। ਗਾਂਹ ਨੂੰ ਕਰਦੇ, ਗਾਂਹ ਨੂੰ ਕਰਦੇ, ਹੋਰ ਕਰਦੇ, ਫਿਰ ਬੈੱਡ ਜਿਹਾ ਚੱਕਿਆ ਨਾ ਰਹੂਗਾ।
ਲਾ।
ਐਂ ਕਰ, ਉਹ ਗਲਾਫ ਵੀ ਲਿਆ ਜਾਮਣੀ ਚੱਕ ਕੇ, ਹੋਵੇ ਪਿਆ ਸੋਫੇ ਤੇ, ਤੇ ਇੱਕ ਬਾਹਰ ਗਰਮ ਪਈ ਹੈ ਚਾਦਰ, ਉਹ ਚੱਕ।
ਇੱਕ ਮਿੰਟ ਰੁਕ ਜਾ।
ਕਿਵੇਂ ਬਾਬਾ?
ਪਾਪਾ ਕਹਿੰਦੇ ਸਕਾਰਪੀਓ ਦਾ ਲੌਕ ਖੋਲ ਦੇ।
ਗਰਮ ਉਹ ਚੱਕ ਲੈ, ਇੱਕ ਚਾਦਰ ਪਈ ਹੈ ਤੇਰੀਆਂ ਡੱਬੀਆਂ ਵਾਲੀ ਚਾਦਰ ਦੇ ਕੋਲੇ। ਭੱਜ ਕੇ ਆ ਜਾ ਕਰ। ਲੋ ਵੀ ਰਜਾਈਆਂ ਦਾ ਕੰਮ ਵੀ ਨਿਬੜ ਗਿਆ, ਬੈੱਡ 'ਚ ਸਾਂਭਤੀਆਂ। ਕੀ ਹਰਕਰਨ ਇੱਥੇ ਬਾਹਰ ਚਾਦਰ ਪਈ ਆ, ਦੋ ਚਾਦਰਾਂ ਪਈਆਂ, ਇੱਕ ਖੱਦਰ ਦੀ, ਇੱਕ ਉਹ ਪੱਛਮ ਮੰਜੇ ਤੇ ਬਾਹਰ ਪਈਆਂ ਮੈਨੂੰ ਲੱਗਦਾ, ਵੇਖ ਤਾਂ ਬਾਹਰਲੇ ਤੇ ਜਿਹੜਾ
ਆ ਪਏ ਪੁੱਤ, ਆਪਦੇ ਗਿਣ ਕੇ ਰੱਖ ਲਈ ਕਿੰਨੇ ਆ। ਦਲਜੀਤ ਆਕਾਸ਼ ਦੇ ਪੈਸੇ ਆ, ਉਹ ਗੱਡੀ 'ਚ ਹੀ ਪਏ ਸੀ ਹੁਣ। ਆਹ ਪੰਜਾਬ ਆ ਕੇ
ਗੱਡੀ 'ਚ ਹੀ ਰੱਖ ਦੋ, ਸਵੇਰੇ ਫੇਰ ਲਿਜਾਣਾ ਹੀ ਇਹਨੇ।
ਦਲਜੀਤ ਲੈ ਜੂਗਾ ਕਈ ਵਾਰੀ ਕੋਈ ਐਵੇਂ ਆਪਾਂ ਕਦੇ ਗੱਡੀ ਲੈ ਕੇ ਆ ਜਾਣਾ।
ਇੱਕ ਇੱਕ ਗਰ ਇੱਕ ਲਿਆ ਆ।
ਹੂੰ।
ਹਾਂ ਗਰਮ ਉਹ ਗਲਾਫ ਵੀ ਚੱਕ ਲਿਆ। ਕੌਣ ਆ ਗਿਆ ਮੋਟਰਸਾਈਕਲ ਤੇ?
ਗਾਈਸ ਵੀਰੇ
ਕਿਹੜਾ ਗਾਇਸ ਵੀਰ
ਪਾਸੇ ਉਹ ਪਰਾਂ ਪਰਾਂ।
ਆ? ਚਾ ਫੜੀ ਫੜੀ ਇਹਨੂੰ, ਮੈਂ ਹੱਥ ਪਾਵਾਂ ਫੇਰ ਵਿੱਚ ਜੇ ਨੱਪ ਦੇ ਇਹਨਾਂ ਨੂੰ ਵੀ। ਹਾਏ ਹਾਏ, ਆ ਦੂਜੀ ਖੱਦਰ ਦੀ ਤਾਂ ਰੱਖ ਲੈ ਬਾਹਰ, ਇਹ ਤਾਂ ਤੇਰੀ ਹਾਂ ਇਹ ਰੱਖ ਦੇ ਵਿੱਚ, ਉਹ ਵਿੱਚ ਗਲਾਫ ਵਿੱਚ ਧੱਕ ਦੇ। ਕੌਣ ਆ ਗਿਆ? ਗੁਰਕੀਰਤ ਹੋਣੀ,
ਅਰਮਾ
ਅਰਮਾਨ। ਚੱਲ ਆਹ ਕੱਢ ਲੈ ਚਾਦਰ ਬਾਹਰ, ਉੱਥੋਂ ਨੱਪੀ ਨੱਪੀ ਮੈਂ ਬੈੱਡ ਸਿੱਟਾਂ ਪੁੱਤ ਉੱਥੋਂ ਆਵੇ ਆਵੇ। ਹਾਂ ਆ ਕਰ ਦੇ ਥੱਲੇ ਫੜ।
ਇੱਧਰ ਉਧਰ ਹੀ ਫੜ ਲੱਗਦਾ।
ਚੱਲ ਬਸ ਹੁਣ ਇਹ ਮੈਂ ਹੌਲੀ ਹੌਲੀ ਹੋ ਪਏ ਆ, ਗਿਣ ਕੇ ਨਾ ਗੱਡੀ 'ਚ ਹੀ ਰੱਖ ਲੈ ਪੁੱਤ, ਫੇਰ ਇੱਥੇ ਚੇਤਾ ਭੁੱਲ ਜੂ।
ਕਿੱਥੇ ਰੱਖਤੇ ਪੈਸੇ? ਤਾਂ ਹੀ ਤਾਂ ਡੈਸ਼ਬੋਰਡ 'ਤੇ ਰੱਖੇ, ਹੁਣ ਹੀ ਰੱਖੇ ਸੀ।
ਵੇਖੀ ਨਾ ਭੱਜੀ ਫਿਰਨਾ ਲੈ। ਤੇਰੇ ਵਾਲੀ ਠੀਕ ਹੋ ਗਈ ਉਹ?
ਮਰ ਗਈ ਉਹ।
ਕਦੋਂ?
ਕੱਲ।
ਕੱਲ ਮਰੀ।
ਕੱਲ ਮਰੀ। ਬਸ ਇਹਨਾਂ ਦੀ ਉਮਰ ਇੰਨੀ ਕੁ ਹੁੰਦੀ ਹੈ, 12 13 ਸਾਲ ਹਨਾ।
ਤੇ ਉਹਦਾ 3 ਸਾਲਾਂ ਦੀ।
ਨਾ 3 ਸਾਲਾਂ ਦੀ ਨਾ ਸੀ।
ਚਾਰ ਅੰਕ ਦੀ ਸੀ।
ਨਹੀਂ, ਚਾਰਾਂ ਦੀ ਕਿੱਥੇ ਸੀ ਹੈਗੀ ਜਾਂ।
ਹਾਏ ਹੁਣ ਇਹਨੂੰ ਆਏ ਆ ਵੀ ਜਾਣਗੇ ਕਿਤੇ ਤਾਂ ਫਿਰਦੀ ਆ ਦਾਲੇ ਦਾਲੇ। ਲੈ ਨਹਾਉਣਾ ਨਹੀਂ।
ਆ ਗਏ ਨਾ ਹੁਣ।